ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਹਮ ਬਾਰਕ ਕਛੂ ਨਾ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਹਮ ਬਾਰਕ ਕਛੂ ਨਾ ਜਾਣਹਿ ਗਤ ਮਿਤ, ਤੇਰੇ ਮੂਰਖ ਮੁਗਧ ਇਆਨਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਸ ਵਕਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਵਿੱਚ ਪੁੱਜੇ ਹਨ, ਉਸ ਵਕਤ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਗੁਰੂ ਅਮਰਦਾਸ ਸਾਹਿਬ ਦੀ ਕਿਰਪਾ ਦੇ ਪਾਤਰ ਜੋ ਉੱਥੋਂ ਦਾ ਭੱਲਿਆਂ ਦਾ ਸਾਹਿਬਜ਼ਾਦਾ ਦਾ ਪਰਿਵਾਰ ਸੀ, ਉਹਨਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਕਿਸ ਪ੍ਰਕਾਰ ਅਰਦਾਸ ਕਰਨੀ ਚਾਹੀਦੀ, ਬੇਨਤੀ ਕਰਨੀ ਚਾਹੀਦੀ ਹੈ ਆਪਣੇ ਔਗਣਾਂ ਨੂੰ ਮਿਟਾਉਣ ਵਾਸਤੇ, ਗੁਣਾਂ ਨੂੰ ਧਾਰਨ ਵਾਸਤੇ। ਤਾਂ ਸਤਿਗੁਰੂ ਜੀ ਨੇ ਪਰਮ ਪਵਿੱਤਰ ਬਾਣੀ ਉਚਾਰਨ ਕੀਤੀ ਹੈ।
ਜੈਤਸਰੀ ਮਹੱਲਾ ਚੌਥਾ। ਹਮ ਬਾਰਕ ਕਛੂ ਨਾ ਜਾਣਹਿ ਗਤ ਮਿਤ,
ਹੇ ਸੱਚੇ ਪਾਤਸ਼ਾਹ, ਅਸੀਂ ਆਪਦੇ ਬੱਚਿਆਂ ਦੀ ਨਿਆਈ ਹਾਂ, ਕੁਛ ਕਿਸੇ ਪ੍ਰਕਾਰ ਵੀ ਗਤ ਪ੍ਰਾਪਤੀ ਦੀ ਜਿਹੜੀ ਮਿਤ ਮਰਜ਼ਾਦਾ ਹੈ ਉਹ ਅਸੀਂ ਨਹੀਂ ਜਾਣਦੇ ਹਾਂ।
ਤੇਰੇ ਮੂਰਖ ਮੁਗਧ ਇਆਨਾ।
ਫੇਰ ਵੀ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਆਪ ਕੇ ਹਾਂ ਅਤੇ ਮੂਰਖਾਂ ਸ਼ਾਸਤਰ ਗਿਆਨ ਤੋਂ ਰਹਿਤ ਮੁਗਧ ਹਾਂ, ਸੱਚੇ ਪਾਤਸ਼ਾਹ ਪਰਮਾਰਥ ਤੋਂ ਇਆਣੇ ਅਗਿਆਨ ਕਰਕੇ ਅਗਿਆਨੀ ਹਾਂ।
ਹਰ ਕਿਰਪਾ ਧਾਰ ਦੀਜੈ ਮਤ ਊਤਮ,
ਹੇ ਪਰਮੇਸ਼ਰ, ਆਪ ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਆਤਮ ਦੀ ਪ੍ਰਾਪਤੀ ਵਾਲੀ ਮੱਤ ਉੱਤਮ ਬਖਸ਼ੋ।
ਕਰ ਲੀਜੈ ਮੁਗਧ ਸਿਆਣਾ।
ਸਾਡਾ ਮਨ ਮਹਾਰਾਜ ਸ਼ਾਸਤਰ ਗਿਆਨ ਵੱਲੋਂ ਹੀ ਮੁਗਧ ਹੈ, ਪਰਮਾਰਥ ਵੱਲ ਵੀ ਸਾਨੂੰ ਸਿਆਣਾ ਕਰ ਲਓ।
ਮੇਰਾ ਮਨ ਆਲਸੀਆ ਉਗਲਾਨਾ,
ਹੇ ਅੰਤਰਜਾਮੀ, ਮੇਰਾ ਮਨ ਆਲਸੀ ਹੈ, ਭਜਨ Simran ਵੱਲੋਂ ਦਲਿੱਦਰ ਕਰਦਾ ਹੈ ਤੇ ਉਂਗਲਾਨਾ ਅਵਿਦਿਆ ਦੀ ਨੀਂਦ ਕਰਕੇ ਉਂਘਦਾ ਰਹਿੰਦਾ ਹੈ, ਉਂਘਲਾਉਂਦਾ ਰਹਿੰਦਾ ਹੈ।
ਹਰ ਹਰ ਆਨ ਮਿਲਾਇਓ ਗੁਰ ਸਾਧੂ,
ਹੇ ਹਰ ਹਰ ਪਰਮੇਸ਼ਰ, ਜਦੋਂ ਆ ਕੇ ਸਤਿਗੁਰੂ ਸੰਤਾਂ ਦੇ ਨਾਲ ਸਾਨੂੰ ਮੇਲਿਆ ਭਾਈ, ਜਿਸ ਪ੍ਰਕਾਰ ਭਾਈ ਪਾਰੋ ਜੀ ਆਦਿਕ ਗੁਰਮੁਖਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਆ ਕੇ ਮੇਲਣਾ ਕੀਤਾ।
ਮਿਲ ਸਾਧੂ ਕਪਟ ਖੁਲਾਨਾ।
ਭਾਈ ਪਾਰੋ ਜੈਸੇ, ਭਾਈ ਬੁੱਢਾ ਜੈ ਸਾਧੂਆਂ ਨਾਲ ਮਿਲ ਕੇ ਪੰਜਾਂ ਕੋਸਾਂ ਦਾ ਕਪਟ ਕਪਾਟ ਖੁੱਲ ਗਿਆ।
ਰਹਾਉ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰਾ ਹੀਅਰੈ।
ਹੇ ਸਤਿਗੁਰੂ, ਅਸੀਂ ਅਰਦਾਸ ਕਰਦੇ ਹਾਂ, ਰਹਾਉ ਬਿਸਰਾਮ ਦੇ ਕੇ ਕਹਿੰਦੇ ਹਨ, ਖਿਨ ਖਿਨ ਕਾ ਰਤੀ ਰਤੀ ਕਾਲ 'ਚ ਸਾਡੇ ਹਿਰਦੇ 'ਚ ਪ੍ਰੀਤੀ ਲਾਓ ਜੀ।
ਮੇਰੇ ਪ੍ਰੀਤਮ ਨਾਮ ਪਰਾਨਾ।
ਹੇ ਮਹਾਰਾਜ, ਮੇਰੇ ਤਾਂ ਪਿਆਰੇ ਸਤਿਗੁਰੂ ਜੀ, ਮੇਰੇ ਤਾਂ ਨਾਮ ਜਿਹੜਾ ਹੈ ਪ੍ਰਾਣਾਂ ਦਾ ਆਸਰਾ ਹੈ, ਮੈਂ ਤਾਂ ਪਿਆਰਾ ਨਾਮ ਨੂੰ ਹੀ ਪ੍ਰਾਣਾ ਪਛਾਣਿਆ ਹੈ।
ਬਿਨ ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ।
ਹੇ ਮੇਰੇ ਸੁਆਮੀ ਜੀ, ਨਾਮ ਤੋਂ ਬਿਨਾਂ ਸਾਡਾ ਮਰ ਜਾਣਾ ਹੁੰਦਾ ਹੈ।
ਜਿਉ ਅਮਲੀ ਅਮਲ ਲੁਭਾਨਾ।
ਜਿਵੇਂ ਅਮਲੀ ਅਮਲ ਦੇ ਚ ਲੁਭਾਇ ਮੰਨਦਾ, ਅਮਲ ਖਾਧੇ ਬਿਨਾਂ ਉਹਨੂੰ ਚੈਨ ਨਹੀਂ ਆਉਂਦੀ।
ਜਿਨ ਮਨ ਪ੍ਰੀਤ ਲੱਗੀ ਹਰ ਕੇਰੀ।
ਜਿਨ੍ਹਾਂ ਦੇ ਮਨ 'ਚ ਹੇ ਪਰਮੇਸ਼ਰ ਆਪ ਦੀ ਪ੍ਰਾਪਤੀ ਪ੍ਰੀਤੀ ਲੱਗ ਗਈ ਹੈ,
ਤਿਨ ਧੁਰ ਭਾਗ ਪੁਰਾਨਾ।
ਉਹਨਾਂ ਦੇ ਪੁਰਾਤਨ ਭਾਗ ਸਨਾਤਨ ਭਾਗ ਹੈ ਪੁਰਾਣੇ ਉਹਨਾਂ ਦੇ।
ਤਿਨ ਹਮ ਚਰਨ ਸਰੇਵ ਹੈ ਖਿਨ ਖਿਨ।
ਉਹਨਾਂ ਗੁਰਮੁਖਾਂ ਦੇ ਅਸੀਂ ਚਰਨਾਂ ਦਾ ਸੇਵਨ ਕਰੀਏ ਰਤੀ ਰਤੀ ਕਾਲ ਵਿੱਚ,
ਜਿਨ ਹਰ ਮੀਠ ਲਗਾਨਾ।
ਜਿਨ੍ਹਾਂ ਨੂੰ ਹਰੀ ਤੇਰਾ ਨਾਮ ਮਿੱਠਾ ਲੱਗਿਆ ਹੈ, ਮਿੱਠਾ ਜਾਣ ਕੇ ਗਾਉਣਾ ਕੀਤਾ ਗੰਨੇ ਦੀ ਨਿਆਈ।
ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ।
ਹੇ ਮੇਰੇ ਠਾਕੁਰ ਸੁਆਮੀ, ਜਿਨ੍ਹਾਂ ਤੇ ਆਪ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਜਨ ਵਿਛੜਿਆ ਚਿਰੀ ਮਿਲਾਨਾ।
ਉਹਨਾਂ ਨੂੰ ਇਹ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਭਗਤਾਂ ਨੂੰ ਵਿਛੜਿਆਂ ਨੂੰ ਚਿਰਾਂ ਦੇ ਨੂੰ ਮੇਲ ਲਿਆ ਹੈ।
ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ।
ਧੰਨ ਸਤਿਗੁਰੂ ਨਾਨਕ ਦੇਵ, ਧੰਨ ਗੁਰੂ ਅੰਗਦ ਸਾਹਿਬ, ਧੰਨ ਗੁਰੂ ਅਮਰਦਾਸ ਸਾਹਿਬ, ਜਿਨ੍ਹਾਂ ਨੇ ਅੰਮ੍ਰਿਤ ਨਾਮ ਦ੍ਰਿੜ ਕਰਾਇਆ ਹੈ।
ਜਨ ਨਾਨਕ ਤਿਸ ਕੁਰਬਾਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਨਾਮ ਤੋਂ ਵੀ ਤੇ ਨਾਮੀ ਪਰਮੇਸ਼ਰ ਤੋਂ ਵੀ ਕੁਰਬਾਨ ਜਾਂਦੇ ਹਾਂ।
ਜੈਤਸਰੀ ਮਹੱਲਾ ਚੌਥਾ। ਸਤਿਗੁਰ ਸਾਜਨ ਪੁਰਖ ਵੱਡ ਪਾਇਆ।
ਹੇ ਸੰਤੋ ਭਗਤੋ ਸੁਣੋ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ, ਜੋ ਸੱਜਣ ਗੁਰੂ ਅੰਗਦ ਸਾਹਿਬ ਜੀ, ਪੁਰਖ ਵੱਡੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਉਹਨਾਂ ਨੂੰ ਜੋ ਸਤਿਗੁਰੂ ਸੱਜਣ ਹਨ ਇਸ ਲੋਕ ਦੇ ਅਤੇ ਪਰਲੋਕ ਦੇ ਵੀ ਮਹਾਰਾਜ ਸਾਹਿਬ ਵੱਡੇ ਹਨ, ਰੱਖਿਆ ਕਰਨ ਵਾਸਤੇ ਪੂੰ ਆਦਿਕ ਨਰਕਾਂ ਤੋਂ ਉਹ ਵੱਡੇ ਸਤਿਗੁਰਾਂ ਨੂੰ ਪਾਉਣਾ ਕੀਤਾ ਹੈ।
ਹਰ ਰਸਕ ਰਸਕ ਫਲ ਲਾਗਬਾ।
ਹਰੀ ਦੇ ਜੋ ਰਸੀਏ ਸਤਿਗੁਰੂ ਸਾਹਿਬ ਜੀ ਪ੍ਰੇਮੀ ਹਨ, ਉਹਨਾਂ ਨੂੰ ਸਾਡੇ ਚਿਰ ਨੂੰ ਰਸਕ ਰਸਾ ਦਿੱਤਾ ਹੈ। ਇਸ ਕਰਕੇ ਬ੍ਰਹਮ ਗਿਆਨ ਰੂਪੀ ਫਲ ਲਾਗਵਾ ਵਿਸ਼ੇਸ਼ ਕਰਕੇ ਫਲ ਲੱਗ ਗਿਆ ਹੈ।
ਮਾਇਆ ਭੁਯੰਗ ਗ੍ਰਸਿਓ ਹੈ ਪ੍ਰਾਣੀ।
ਇਹ ਪ੍ਰਾਣੀ ਧਾਰੀ ਜਿਹੜੇ ਜੀਵ ਹਨ, ਮਾਇਆ ਰੂਪੀ ਸਪਣੀ ਦੇ ਪਕੜੇ ਹੋਏ ਹਨ।
ਗੁਰ ਬਚਨੀ ਵਿਸ ਹਰ ਕਾਢਬਾ।
ਸਤਿਗੁਰੂ ਦੇ ਬਚਨਾਂ ਨੂੰ ਜਿਹੜਾ ਕਮਾਉਣਾ ਹੈ, ਹਰੀ ਦੇ ਨਾਮ ਨੇ ਅੰਦਰਲੀ ਵਿਸ਼ਿਆਂ ਦੀ ਬਿਓ, ਮਾਇਆ ਦੀ ਬਿਓ ਨੂੰ ਕੱਢ ਦਿੱਤਾ ਹੈ ਵਿਸ਼ੇਸ਼ ਕਰਕੇ।
ਮੇਰਾ ਮਨ RAM ਨਾਮ ਰਸ ਲਾਗਵਾ।
ਸਾਡਾ ਮਨ RAM ਨਾਮ ਦੇ ਰਸ ਪ੍ਰੇਮ ਵਿੱਚ ਲੱਗ ਗਿਆ ਵਿਸ਼ੇਸ਼ ਕਰਕੇ।
ਹਰ ਕੀਏ ਪਤਿਤ ਪਵਿੱਤਰ ਮਿਲ ਸਾਧ ਗੁਰ।
ਹਰੀ ਨੇ ਸਤਿਗੁਰਾਂ ਦੇ ਨਾਲ ਮਿਲਾ ਕਰਕੇ ਪਾਪੀ ਵੀ ਪਵਿੱਤਰ ਕਰ ਦਿੱਤੇ।
ਹਰ ਨਾਮੈ ਹਰ ਰਸ ਚਾਖਬਾ।
ਜਿਨ੍ਹਾਂ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਦੇ ਰਸ ਨੂੰ ਚੱਖਣਾ ਕੀਤਾ ਵਿਸ਼ੇਸ਼ ਕਰਕੇ।
ਰਹਾਉ। ਧਨ ਧਨ ਵੱਡ ਭਾਗ ਮਿਲਿਓ ਗੁਰ ਸਾਧੂ।
ਧੰਨਤਾ ਦੇ ਯੋਗ ਵੱਡੇ ਭਾਗ ਹਨ, ਵੱਡਿਆਂ ਭਾਗਾਂ ਕਰਕੇ ਗੁਰੂ ਸ੍ਰੇਸ਼ਟ ਪ੍ਰਾਪਤ ਹੋਏ ਹੈ ਸਾਧੂ ਅਧਿਕਾਰੀ ਜਨਾਂ ਨੂੰ।
ਮਿਲ ਸਾਧੂ ਲਿਵ ਉਨ ਮਨ ਲਾਗਵਾ।
ਸ੍ਰੇਸ਼ਟ ਸਤਿਗੁਰਾਂ ਨਾਲ ਮਿਲ ਕਰਕੇ ਤੁਰੀਆ ਪਦ ਵਿੱਚ ਉਹਨਾਂ ਦੇ ਮਨ ਦੀ ਉਲਟ ਕੇ ਲਿਵ ਉਨਮਨੀ ਜੋਗੀਆਂ ਦੀ ਪੰਜਵੀਂ ਅਵਸਥਾ ਹੈ ਤੇ ਇਸ ਵਿੱਚ ਲਿਵ ਲੱਗ ਗਈ ਹੈ ਵਿਸ਼ੇਸ਼ ਕਰਕੇ।
ਤ੍ਰਿਸ਼ਨਾ ਅਗਨ ਬੁਝੀ ਸਾਂਤ ਪਾਈ।
ਤ੍ਰਿਸ਼ਨਾ ਦੀ ਜਿਹੜੀ ਅੱਗ ਸੀ ਭਟਕੀ ਹੋਈ, ਉਹ ਬੁਝ ਗਈ ਨਾਮ ਜਲ ਨਾਲ, ਸ਼ਾਂਤੀ ਪ੍ਰਾਪਤ ਕਰ ਲਈ ਹੈ।
ਹਰ ਨਿਰਮਲ ਨਿਰਮਲ ਗੁਣ ਗਾਇਬਾ।
ਹਰੀ ਨਿਰਮਲ ਉਜਲ ਦੇ ਗੁਣਾਂ ਨੂੰ ਜਦੋਂ ਗਾਉਣਾ ਕੀਤਾ ਵਿਸ਼ੇਸ਼ ਕਰਕੇ, ਤਾਂ ਹਰੀ ਨਿਰਮਲ ਉਜਲ ਸਰੂਪ ਦੀ ਪ੍ਰਾਪਤੀ ਹੋ ਗਈ।
ਤਿਨ ਕੇ ਭਾਗ ਖੀਨ ਧੁਰ ਪਾਏ।
ਉਹਨਾਂ ਦੇ ਭਾਗ ਭਾਈ ਖੀਨ ਨਾਸਵੰਤ ਧੁਰੋਂ ਹੀ ਪਾਏ ਹੋਏ ਸਮਝੋ, ਖੀਨ ਨਾਸ ਹੋਣ ਵਾਲੇ ਉਹਨਾਂ ਦੇ ਕਰਮ ਹਨ ਮੰਦ।
ਜਿਨ ਸਤਿਗੁਰ ਦਰਸ ਨਾ ਪਾਇਬਾ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਮਨੁੱਖਾ ਜਨਮ ਪਾ ਕੇ ਵੀ ਨਹੀਂ ਪਾਉਣਾ ਕੀਤਾ ਵਿਸ਼ੇਸ਼ ਕਰਕੇ,
ਤੇ ਦੂਜੈ ਭਾਏ ਪਵਹਿ ਗਰਭ ਜੋਨੀ।
ਉਹ ਦ્વੈਤ ਭਾਵ ਵਾਲੇ ਪੁਰਖ ਮਾਤਾ ਦੇ ਗਰਭ ਵਿੱਚ ਚੁਰਾਸੀ ਲੱਖ ਦੀਆਂ ਜੂਨਾਂ 'ਚ ਪੈਂਦੇ ਹਨ।
ਸਭ ਬਿਰਥਾ ਜਨਮ ਤਿਨ ਜਾਇਬਾ।
ਉਹਨਾਂ ਦਾ ਵਿਸ਼ੇਸ਼ ਕਰਕੇ ਜਿੰਨਾ ਮਨੁੱਖਾ ਜਨਮ ਹੈ ਸਾਰਾ ਹੀ ਕੁਕਰਮਾਂ 'ਚ ਲੱਗ ਕੇ ਵਿਅਰਥ ਜਾਂਦਾ ਹੈ।
ਹਰ ਦੇਹੁ ਬਿਮਲ ਮਤ ਗੁਰ ਸਾਧ ਪਗ ਸੇਵ ਹੈ।
ਹੇ ਅਕਾਲ ਪੁਰਖ, ਉਹਨਾਂ ਨੂੰ ਵੀ ਉਜਲ ਮਤ ਬਖਸ਼ੋ ਅਤੇ ਜਿਸ ਕਰਕੇ ਗੁਰੂ ਸੰਤਾਂ ਦੇ ਚਰਨਾਂ ਦਾ ਸੇਵਨ ਕਰਨ ਸ੍ਰੇਸ਼ਟ ਗੁਰਾਂ ਦੇ।
ਹਮ ਹਰ ਮੀਠ ਲਗਾਇਬਾ।
ਸਾਨੂੰ ਤਾਂ ਹਰੀ ਆਪਦਾ ਨਾਮ ਮਿੱਠਾ ਲਗਾਉਣਾ ਕਰੋ, ਮਿੱਠਾ ਲਾਉਣਾ ਕੀਤਾ ਹੈ ਵਾ ਵਿਸ਼ੇਸ਼ ਕਰਕੇ।
ਜਨ ਨਾਨਕ ਰੇਣ ਸਾਧ ਪਗ ਮੰਗੈ।
ਹੇ ਮਹਾਰਾਜ, ਤੇਰੇ ਸੰਤਾਂ ਭਗਤਾਂ ਦੇ ਚਰਨਾਂ ਦੀ ਧੂੜ ਅਸੀਂ ਮੰਗਦੇ ਹਾਂ।
ਹਰ ਹੋਏ ਦਇਆਲ ਦਿਵਾਇਬਾ।
ਸਤਿਗੁਰੂ ਜੀ ਕਹਿੰਦੇ, ਹੇ ਪਰਮੇਸ਼ਰ, ਦਿਆਲੂ ਹੋ ਕੇ ਵਿਸ਼ੇਸ਼ ਕਰਕੇ ਦਵਾਉਣਾ ਕਰੋ ਜੀ।
ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨਾ ਬਸਿਓ।
ਮਹਾਰਾਜ ਪਰਮੇਸ਼ਰ ਦਾ ਜੇ ਨਾਮ ਨਾ ਹਿਰਦੇ 'ਚ ਵਸੇ ਤੇ ਫਿਰ ਕਿੰਨਾ ਕੁ ਘਾਟਾ ਹੈ। ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਜਿਨ ਹਰ ਹਿਰਦੈ ਨਾਮ ਨਾ ਬਸਿਓ,
ਹੇ ਭਾਈ, ਜਿਨ੍ਹਾਂ ਦੇ ਹਰੀ ਅਕਾਲ ਪੁਰਖ ਦਾ ਨਾਮ ਹਿਰਦੇ ਵਿੱਚ ਨਹੀਂ ਵਸਿਆ ਹੈ,
ਤਿਨ ਮਾਤ ਕੀਜੈ ਹਰ ਬਾਂਝਾ।
ਉਹਨਾਂ ਦੀ ਮਾਤਾ ਜਿਹੜੀ ਹੈ ਉਹ ਬੰਝਿਆ ਹੀ ਰਵੇ ਤਾਂ ਚੰਗਾ ਹੈ, ਪੁੱਤਰ ਨਾ ਪੈਦਾ ਕਰਨ ਵਾਲੀ ਹੋਵੇ, ਕਿਉਂਕਿ ਪੁੱਤਰ ਜਿਹੜੇ ਪੈਦਾ ਕੀਤੇ ਉਹ ਸਾਗਤ ਪੈਦਾ ਹੋਣਗੇ, ਅਤੇ ਸਾਗਤ ਹੋ ਕੇ ਦੁਨੀਆ ਨੂੰ ਵਿਗਾੜਨਗੇ, ਆਪ ਦਾ ਜੀਵਨ ਭ੍ਰਿਸ਼ਟ ਕਰਨਗੇ। ਇਸ ਕਰਕੇ ਮਾਤਾ ਬੰਝੇ ਹੀ ਰਹਿ ਜਾਵੇ, ਨਾ ਜਮਾਉਣ ਵਾਲੀ ਰਹਿ ਜਾਵੇ ਤਾਂ ਹੀ ਚੰਗਾ ਹੈ ਹੀ ਜੀ।
ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ।
ਉਹ ਜੀ ਮਾਤਾ ਦਾ ਕੀ ਕਸੂਰ ਹੈ ਜੇ ਕਹੋ ਤਾਂ ਮਹਾਰਾਜ ਕਹਿੰਦੇ ਜਿਹੜੇ ਨਾਮ ਤੋਂ ਬਿਨਾਂ ਪੁਰਖ ਹੈ, ਉਹਨੇ ਦੇਹ ਭਜਨ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ, ਗਿਆਨ ਤੋਂ ਬਿਨਾਂ ਸੁੰਨੀ ਖਾਲੀ ਤੁਰੀ ਫਿਰਦੀ ਹੈ।
ਓਏ ਖਪ ਖਪ ਮੋਏ ਕਰਾਂਝਾ।
ਉਹ ਤਾਂ ਭਾਈ ਖੱਪ ਖੱਪ ਕੇ ਐਂ ਮਰ ਰਹੇ ਜਿਵੇਂ ਕਰਾਂਝਾ ਨਾ ਕਰੰਜੂਏ ਦਾ ਬੂਟਾ ਹੁੰਦਾ ਹੈ ਮੀਜ ਕੇ ਦਾ, ਉਹਦੇ ਜੇ ਸੱਪ ਜਾ ਵੜੇ ਉਹ ਨਿਰੇ ਕੰਡੇ ਹੀ ਕੰਡੇ ਹੁੰਦੇ ਹੈ। ਉਹਦੇ ਵਿੱਚ ਉਹ ਜਦੋਂ ਚੱਲਦਾ ਹੈ ਵਿੱਚ ਕੰਡੇ ਸਾਰੇ ਸਰੀਰ 'ਚ ਖੁੱਭ ਜਾਂਦੇ, ਵਿੱਚੇ ਹੀ ਮਰ ਜਾਂਦਾ ਹੈ। ਇਸੇ ਪ੍ਰਕਾਰ ਉਹ ਖੱਪ ਖੱਪ ਮੂਏ ਕਰਾਂਝਾ, ਉਹ ਕਰਾਂਝਾ ਮੀਜ ਕੇ ਦੇ ਬੂਟੇ ਦੀ ਨਿਆਈ, ਕਰਾਂਝਾ ਨਾ ਕਜੀਆਂ ਵਿੱਚ ਹੀ ਖੱਪ ਖੱਪ ਕੇ ਉਹ ਮਰ ਰਹੇ ਹਨ। ਉਹਨਾਂ ਨੂੰ ਈਰਖਾ ਰੂਪੀ ਸੂਲਾਂ ਕੰਡੇ ਚੁੱਭਦੇ ਰਹਿੰਦੇ ਹਨ, ਕਰੰਜੂਏ ਦੇ ਮੀਜਕੇ ਦੇ ਬੂਟੇ ਦੀ ਨਿਆਈ। ਉਹ ਖੱਪ ਖੱਪ ਮੂਏ ਕਰਾਂਝਾ, ਕਰਾਂਝਾ ਨਾ ਕੁਰਲਾਉਂਦੇ ਰਹਿੰਦੇ ਹੈ, ਉਹ ਖੱਪ ਖੱਪ ਕੇ ਮਰਦੇ ਰਹਿੰਦੇ ਹਨ। ਬਹੁਤੇ ਕਜੀਏ ਤੇ ਟੰਟੇ ਉਹਨਾਂ ਦੇ ਗਲ ਪਏ ਰਹਿੰਦੇ ਹਨ।
ਮੇਰੇ ਮਨ ਜਪ ਰਾਮ ਨਾਮ ਹਰ ਮਾਝਾ।
ਹੇ ਮੇਰੇ ਪਿਆਰੇ ਮਨਾ, ਹਰੀ ਅਕਾਲ ਪੁਰਖ ਰਾਮ ਦਾ ਨਾਮ ਜਪ, ਜੋ ਹਰੀ ਕਿੱਥੇ ਹੈ? ਮਾਝਾ ਸਾਰਿਆਂ ਦੇ ਵਿਚਕਾਰ ਹੈ, ਸਾਰਿਆਂ ਦੇ ਹਿਰਦਿਆਂ ਦੇ ਵਿੱਚ ਹੈ।
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ।
ਜਿਨ੍ਹਾਂ ਤੇ ਹਰ ਹਰ ਪਰਮੇਸ਼ਰ ਕਿਰਪਾਲੂ ਪਿੱਛੇ ਵੀ ਜੋ ਕਿਰਪਾ ਕਰਦਾ ਸੀ, ਹੁਣ ਵੀ ਕਿਰਪਾ ਧਾਰੀ ਹੈ ਉਸ ਵਾਹਿਗੁਰੂ ਨੇ।
ਗੁਰ ਗਿਆਨ ਦਿਓ ਮਨ ਸਮਝਾ।
ਉਹਨਾਂ ਨੂੰ ਸਤਿਗੁਰਾਂ ਨੇ ਅਪਰੋਖ ਗਿਆਨ ਬਖਸ਼ਿਆ ਹੈ ਅਤੇ ਮਨ ਸਮਝ ਗਿਆ ਉਹਨਾਂ ਗੁਰਮੁਖਾਂ ਦਾ।
ਰਹਾਉ। ਹਰ ਕੀਰਤ ਕਲ ਯੁਗ ਪਦ ਊਤਮ।
ਪਿਛਲੇ ਯੁੱਗਾਂ 'ਚ ਭਾਵੇਂ ਉੱਤਮ ਪਦਵੀ ਯੋਗ ਸੀ, ਸਤਯੁਗ ਤ੍ਰੇਤੇ ਜੱਗ ਸੀ, ਦੁਆਪਰ 'ਚ ਪੂਜਾ ਸੀ, ਪਰ ਕਲਯੁਗ ਦੇ ਵਿੱਚ ਤਾਂ ਵਾਹਿਗੁਰੂ ਦਾ ਜਿਹੜਾ Kirtan ਜਸ ਗਾਉਣਾ ਹੈ, ਇਹ ਉੱਤਮ ਪਦਵੀ ਦੇ ਦੇਣ ਵਾਲਾ, ਮੁਕਤੀ ਦੇ ਦੇਣ ਵਾਲਾ ਹੈ।
ਹਰ ਪਾਈਐ ਸਤਿਗੁਰ ਮਾਝਾ।
ਇਹ ਮਹਾਰਾਜ ਦਾ ਜਿਹੜਾ ਜਸ ਹੈ, ਸਤਿਗੁਰਾਂ ਦੇ ਮਾਝਾ ਨਾਮ ਪਾਸੋਂ ਸਤਿਗੁਰਾਂ ਦੀ ਸੰਗਤ ਵਿੱਚੋਂ ਪਾਇਆ ਜਾ ਸਕਦਾ, ਹੋਰ ਨਹੀਂ ਕਿਤੋਂ ਮਿਲਦਾ।
ਹਉ ਬਲਿਹਾਰੀ ਸਤਿਗੁਰ ਆਪਣੇ।
ਅਸੀਂ ਤਾਂ ਬਲਿਹਾਰ ਜਾਂਦੇ ਹਾਂ ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ, ਗੁਰੂ ਅੰਗਦ ਸਾਹਿਬ ਤੋਂ, ਸ੍ਰੀ ਗੁਰੂ ਅਮਰਦਾਸ ਸਾਹਿਬ ਜਗਤ ਜੋਤ ਤੋਂ।
ਜਿਨ ਗੁਪਤ ਨਾਮ ਪਰਗਾਝਾ।
ਜਿਹੜਾ ਚੌਹਾਂ ਯੁੱਗਾਂ 'ਚ ਵਾਹਿਗੁਰੂ ਮੰਤਰ ਗੁਪਤ ਸੀ, ਇਹਨੂੰ ਗੁਰੂ ਨਾਨਕ ਰੂਪ ਹੋ ਕੇ ਪ੍ਰਗਟ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਅੱਗੇ ਬਾਵੇ ਤੋਂ ਵਾਸੁਦੇਵ ਜਪਦੇ ਸੀ, ਹਾਹੇ ਤੋਂ ਹਰ ਹਰ ਜਪਦੇ ਸੀ, ਗੋਬਿੰਦ ਗੱਗੇ ਤੋਂ ਗੋਬਿੰਦ ਜਪਦੇ ਸੀ, ਰਾਰੇ ਤੋਂ ਰਾਮ ਰਾਮ ਜਪਦੇ ਸੀ। ਵਾਹਿਗੁਰੂ ਮੰਤਰ ਗੁਪਤ ਸੀ, ਇਸ ਨੂੰ ਪ੍ਰਗਟ ਕਰਤਾ ਗੁਰੂ ਨਾਨਕ ਰੂਪ ਧਾਰ ਕੇ। ਜਦੋਂ ਅਜੇ ਦੁਨੀਆ ਨਹੀਂ ਸੀ ਰਚੀ, ਉਦੋਂ ਛੱਤੀ ਯੁੱਗ ਵਿੱਚ ਵਾਹਿਗੁਰੂ ਮੰਤਰ ਬਣਾਇਆ ਸੀ। ਨੌ ਨੌ ਯੁੱਗ ਵਿੱਚ ਵਾਵੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਮਹਾਰਾਜ ਜੀ ਨੇ ਹਾਹੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਗੱਗੇ ਦਾ ਜਾਪ ਕੀਤਾ ਸੀ, ਨੌ ਯੁੱਗ ਵਿੱਚ ਰਾਰੇ ਦਾ ਜਾਪ ਕੀਤਾ ਸੀ। ਉਹਨਾਂ ਚੌਹਾਂ ਅੱਖਰਾਂ ਤੋਂ ਚਾਰ ਨਾਮ ਚੌਹਾਂ ਯੁੱਗਾਂ ਦੇ ਮੰਤਰ ਬਣੇ ਸੀ। ਸੋ ਵਾਹਿਗੁਰੂ ਮੰਤਰ ਗੁਪਤ ਹੀ ਸੀ। ਸੋ ਇਸ ਪ੍ਰਕਾਰ ਚਾਰੇ ਜਾਗੇ ਚੌਂ ਜੁਗੀ ਪੰਚੈਣ ਆਪੇ ਹੋਆ। ਇਹ ਪੰਜਵਾਂ ਵਾਹਿਗੁਰੂ ਮੰਤਰ ਆਪ ਗੁਰੂ ਨਾਨਕ ਰੂਪ ਹੋ ਧਾਰ ਕੇ ਦਿੱਤਾ ਹੈ, ਬਖਸ਼ਿਆ। ਇਸ ਪ੍ਰਕਾਰ ਇਹ ਗੁਪਤ ਸੀ ਚੌਹਾਂ ਵੇਦਾਂ 'ਚ, ਛਿਆਂ ਸ਼ਾਸਤਰਾਂ 'ਚ, ਅਠਾਰਾਂ ਸ਼ਾ ਪੁਰਾਣਾਂ ਵਿੱਚ, ਸਤਾਈ ਸਿਮਰਤੀਆਂ 'ਚ ਗੁਪਤ ਸੀ ਨਾਮ।
ਜਿਨ ਗੁਪਤ ਨਾਮ ਪਰਗਾਝਾ।
ਸਤਿਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਹੈ, ਬਖਸ਼ਿਸ਼ ਕੀਤੀ ਹੈ। ਇਹ ਗੁਰਮੰਤਰ ਨਾਮ ਹੈ ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਭਾਈ ਗੁਰਦਾਸ ਜੀ ਨੇ ਲਿਖਿਆ ਵੇਦ ਕਤੇਬ ਅਗੋਚਰਾ, ਵੇਦਾਂ ਤੇ ਕਤੇਬਾਂ ਕਰਕੇ ਵੀ ਅਗੋਚਰ ਸੀ। ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਸ ਪ੍ਰਕਾਰ ਗੁਪਤ ਨਾਮ ਮਹਾਰਾਜ ਜੀ ਨੂੰ ਪ੍ਰਗਟ ਕਰ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਜਿਹੜਾ ਆਪ ਹੀ ਉਚਾਰਨ ਕੀਤਾ ਸੀ। ਛੱਤੀ ਯੁੱਗ ਵਿੱਚ ਅੰਤਰਜਾਮੀ ਨੇ ਜੋ ਮਾਇਆ ਸਰੂਪ ਹੋਏ ਹੈ ਤੇ ਆਪ ਹੀ ਗੁਰੂ ਰੂਪ ਹੋ ਕੇ ਉਹ ਮੰਤਰ ਦੀ ਬਖਸ਼ਿਸ਼ ਕੀਤੀ ਹੈ। ਇਹ ਚੌਹਾਂ ਯੁੱਗਾਂ ਦੇ ਜੀਆਂ ਨੂੰ ਨਿਬੇੜਾ ਕਰਨ ਵਾਸਤੇ, ਮੇਲਣ ਵਾਸਤੇ ਇਹ ਗੁਪਤ ਨਾਮ ਸਾਰਿਆਂ ਦੇ ਅੰਦਰ ਹੀ ਹੈ। ਉਸ ਨਾਮ ਨੂੰ ਗੁਰਸਿੱਖੀ ਦਾ ਦਾਨ ਦੇ ਕੇ ਪ੍ਰਗਟ ਕਰ ਦਿੱਤਾ ਸੱਚੇ ਪਾਤਸ਼ਾਹ ਨੇ। ਹੈ ਸਾਰਿਆਂ ਦੇ ਅੰਦਰ ਜਪਾ ਜਾਪ ਹੁੰਦਾ, ਪਰ ਗੁਪਤ ਰਹਿੰਦਾ ਹੈ, ਪ੍ਰਗਟ ਨਹੀਂ ਹੁੰਦਾ ਹੈ।
ਦਰਸ਼ਨ ਸਾਧ
ਸੋ ਸਤਿਗੁਰਾਂ ਨੇ ਕਿਰਪਾ ਕਰਕੇ ਪ੍ਰਗਟ ਕਰ ਦਿੱਤਾ। ਜਦੋਂ ਚਿੱਤ ਦੀ ਬਿਰਤੀ ਇਕਾਗਰ ਹੋਈ, ਉਦੋਂ ਰੋਮ ਰੋਮ ਵਿੱਚ ਉਹ ਪਰਮੇਸ਼ਰ ਦਾ Simran ਚਿੰਤਨ ਹੋਣ ਲੱਗ ਗਿਆ।
ਦਰਸ਼ਨ ਸਾਧ ਮਿਲਿਓ ਵੱਡ ਭਾਗੀ।
ਉੱਤਮ ਭਾਗਾਂ ਵਾਲਿਆਂ ਨੂੰ ਸੰਤਾਂ ਦਾ ਦਰਸ਼ਨ ਸਾਧ ਸ੍ਰੇਸ਼ਟ ਪੁਰਖਾਂ ਦਾ ਮਿਲਿਆ ਹੈ।
ਸਭ ਕਿਲਵਿਖ ਗਏ ਗਵਾਜਾ।
ਉਹਨਾਂ ਦੇ ਸਾਰੇ ਜਿਹੜੇ ਪਾਪ ਸੀ ਨਾ, ਗਵਾਜਾ ਗਵਾ ਰਹੇ ਵਾਹਿਗੁਰੂ ਵੱਲੋਂ, ਪਰਮਾਰਥ ਵੱਲੋਂ, ਜਿਹੜੇ ਜੀਵਨ ਨੂੰ ਗਵਾ ਰਹੇ ਸੀ, ਉਹ ਸਾਰੇ ਪਾਪ ਉਹਨਾਂ ਦੇ ਚਲੇ ਗਏ। ਸਾਰੇ ਪਾਪ ਗਏ, ਗਵਾਜਾ ਗਏ ਗਵਾਤੇ ਉਹਨਾਂ ਦੇ, ਆਪ ਦੇ ਵੀ ਚਲੇ ਗਏ ਸਾਰੇ ਪਾਪ। ਹੋਰ ਜਿਹੜੇ ਉਹਨਾਂ ਸੰਗਤ ਕਰਦੇ ਉਹਨਾਂ ਦੇ ਵੀ ਗਵਾਜਾ ਗਵਾ ਦਿੰਦੇ ਆ ਪਾਪ।
ਸਤਿਗੁਰ ਸਾਹੁ ਪਾਇਆ ਵੱਡ ਦਾਣਾ।
ਸਤਿਗੁਰੂ ਸੱਚੇ ਪਾਤਸ਼ਾਹ ਸ਼ਾਹ ਸ਼ਾਹੂਕਾਰ ਹੈ, ਬੜੇ ਸਤਿਗੁਰ ਸੱਚਾ ਸਾਹ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਬੜੇ ਦਨਾ ਹਨ, ਬੜੇ ਦਾਤੇ ਹਨ, ਪਾਉਣਾ ਕੀਤੇ ਹਨ ਅੰਤਰਯਾਮੀ।
ਹਰ ਕੀਏ ਬਹੁ ਗੁਣ ਸਾਂਝਾ।
ਹਰੀ ਦੇ ਗੁਣਾਂ ਦੀ ਬਹੁਤਿਆਂ ਦੀ ਸਾਂਝ ਕੀਤੀ ਹੈ। ਤਨ ਮਨ ਧਨ ਦੇ ਕੇ ਅੰਮ੍ਰਿਤ ਨਾਮ ਦੀ ਦਾਤ, ਪ੍ਰੇਮ, ਗਿਆਨ ਇਹ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤੇ ਹੈ। ਇਸ ਪ੍ਰਕਾਰ ਸਾਂਝ ਕੀਤੀ ਹੈ।
ਜਿਨ ਕੋ
ਸਾਂਝੀ ਵਾਲ ਮਾਰਨ ਬਣਾ ਲਏ ਆਪਦੇ, ਸਭੇ ਸਾਂਝੀ ਬਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ।
ਜਿਨ ਕਉ ਕਿਰਪਾ ਕਰੀ ਜਗ ਜੀਵਨ,
ਜਿਨ੍ਹਾਂ ਦੇ ਉੱਤੇ ਇਹ ਜਗਤ ਜੀਵਨ ਪਰਮੇਸ਼ਰ ਆਪ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਹਰ ਉਰ ਧਾਰਿਓ ਮਨ ਮਾਝਾ।
ਉਹਨਾਂ ਨੇ ਹਰ ਪਰਮੇਸ਼ਰ ਜੋ ਹੈ ਤਾਂ ਸਾਰਿਆਂ ਦੇ ਮਨ ਦੇ ਮਾਝਾ ਵਿੱਚ, ਪਰ ਦਿਲ 'ਚ ਗੁਰਾਂ ਦੇ ਉਪਦੇਸ਼ ਦੁਆਰਾ ਧਾਰ ਲਿਆ ਹੈ, ਉਹਨਾਂ ਨੂੰ ਮਨ ਸਿਰੋਮਣੀ ਸਾਰਿਆਂ ਦੇ ਅੰਦਰੋਂ ਸੁਖਿਆਤ ਹੋ ਗਿਆ ਮਨ ਦੇ ਵਿੱਚੋਂ ਹੀ।
ਧਰਮ ਰਾਏ ਦਰ ਕਾਗਦ ਫਾਰੇ,
ਉਹਨਾਂ ਦੇ ਜਿਹੜੇ ਧਰਮਰਾਜ ਦੇ ਦਰ ਦੇ ਕਾਗਜ਼ ਸੀ ਨਾ, ਅੰਤਾਕਰਨ ਸੰਸਕਾਰ ਕਰੋੜਾਂ ਜਨਮਾਂ ਦੇ ਉਕਰੇ ਪਏ ਸਾਰਿਆਂ ਦੇ ਜੀਵਾਂ ਦੇ ਕਰਮ, ਉਹ ਧਰਮਰਾਜ ਦੇ ਕਾਗਜ਼ ਬਣੇ ਸੀ, ਫਰਿਸ਼ਤ ਬਣੀ ਹੋਈ ਸੀ। ਉਹ ਕਾਗਜ਼ ਪਾੜ ਤੇ ਧਰਮਰਾਜ ਦੇ ਪਾਪ ਪੁੰਨ ਜੋ ਬੀਜਦੇ ਸਭ ਧਰਮਰਾਜ ਕੇ ਜਾਹੀ। ਸਕਾਮੀ ਪੁੰਨਾਂ ਵਾਲੇ ਵੀ, ਪਾਪੀ ਵੀ, ਇਹ ਸਾਰੇ ਧਰਮਰਾਜ ਦੇ ਕੋਲੇ ਹਿਸਾਬ ਕਰਨ ਜਾਂਦੇ ਸੀ। ਜਿਵੇਂ ਬਦਾਵੇ ਦਾ ਕਾਗਜ਼ ਗੁਰੂ ਸਾਹਿਬ ਜੀ ਨੇ ਮਹਾਂ ਸਿੰਘ ਦੀ ਬੇਨਤੀ ਕਰਨ ਤੋਂ ਪਾੜ ਦਿੱਤਾ ਸੀ, ਐ ਉਹਨਾਂ ਦੇ ਧਰਮਰਾਜ ਦੇ ਦਰ ਦੇ ਜਿਹੜੇ ਕਾਗਜ਼ ਲਿਜਾਣ ਵਾਲੇ ਸੀ, ਸੰਚਿਤ ਕਰਮ, ਕਿਰੇਮਾਨ ਕਰਮ ਅਤੇ ਪਰਾਲਬਧ ਰੂਪ ਕਰਮਾਂ ਦੇ ਭੋਗ ਕਰਕੇ ਫੇਰ ਵਾਰ-ਵਾਰ ਜੂਨਾਂ ਚ ਆਉਂਦੇ ਸੀ। ਉਹ ਮਹਾਰਾਜ ਸਾਹਿਬ ਜੀ ਨੇ ਲੇਖਾ ਸਮਝ ਲਿਆ, ਸਮਾਪਤ ਹੋ ਗਿਆ ਉਹਨਾਂ ਦਾ ਲੇਖਾ। ਇਉਂ ਕਾਗਜ਼ ਪਾੜ ਦੇ ਧਰਮਰਾਜ ਦੇ ਘਰ ਚ ਲਿਜਾਣ ਵਾਲੇ ਜਿਹੜੇ ਅੰਤःਕਰਨ ਦੇ ਸੰਸਕਾਰ ਰੂਪ ਕਾਗਜ਼ ਸਨ।
ਜਨ ਨਾਨਕ ਲੇਖਾ ਸਮਝਾ।
ਇਹ ਗੁਰੂ ਸਾਹਿਬ ਜੀ ਕਹਿੰਦੇ ਹਿਸਾਬ ਕਿਤਾਬ ਸਮਝ ਲਿਆ ਉਹਨਾਂ ਦਾ, ਪੂਰਾ ਕਰ ਦਿੱਤਾ ਮਹਾਰਾਜ ਨੇ, ਬਖਸ਼ ਦਿੱਤਾ। ਜੁਗ ਵਰਤਿਓ ਗਵਾਰੇ, ਤਾੜੀ ਲਾਈ ਸਿਰਜਣਹਾਰੇ, ਧੁੰਦੂ ਕਾਰਨ ਰਾਲੋਂ ਬੈਠਾ ਨਾ ਤਾਂ ਧੰਦ ਪਸਾਰਾ ਹੈ। ਉਦੋਂ ਪਰਮੇਸ਼ਰ ਨੇ ਮਾਇਆ ਸਫਲ ਹੋ ਕੇ ਵਾਵੇ ਅੱਖਰ ਦਾ ਜਾਪ ਨੌ ਯੁੱਗਾਂ ਵਿੱਚ ਕੀਤਾ। ਨੌ ਯੁੱਗਾਂ ਦੇ ਵਿੱਚ ਉਸ ਵੇਲੇ ਹਾਹੇ ਅੱਖਰ ਦਾ ਜਾਪ ਕੀਤਾ, ਨੌ ਯੁੱਗਾਂ ਦੇ ਵਿੱਚ ਗੱਗੇ ਅੱਖਰ ਦਾ ਜਾਪ ਕੀਤਾ, ਨੌ ਯੁੱਗਾਂ ਵਿੱਚ ਸਾਧ ਸੰਗਤ ਜੀ ਰਾਰੇ ਅੱਖਰ ਦਾ ਜਾਪ ਕੀਤਾ। ਕਿਉਂ ਵਾਹਿਗੁਰੂ ਮੰਤਰ ਮਹਾਰਾਜ ਸਾਹਿਬ ਨੇ ਉਸ ਵੇਲੇ ਬਣਾਇਆ।
ਮਹਾ ਚਲੋ ਮਾਇਆ ਵਾਹਿਗੁਰੂ ਮਹਾਰਾਜ ਨੇ
ਉਹ ਵਾਹਿਗੁਰੂ ਮੰਤਰ ਬਣਾ ਕੇ ਸੋ ਬ੍ਰਹਮਾ ਦੀ ਜਦੋਂ ਉਤਪਤੀ ਹੋਈ, ਨਾਲੀ ਚੋਂ ਕੱਢਿਆ ਬ੍ਰਹਮਾ ਨੂੰ, ਉਸ ਵੇਲੇ ਬ੍ਰਹਮਾ ਨੂੰ ਵਾਵੇ ਅੱਖਰ ਦਾ ਜਾਪ ਦਿੱਤਾ, ਵਾਵੇ ਚੋਂ ਵਾਸਦੇਵ ਦਾ ਜਾਪ ਦਿੱਤਾ।
ਇੱਥੋਂ ਆਈਆਂ ਕਰੀਏ ਤਾਂ
ਅਤੇ ਫਿਰ ਤ੍ਰੇਤੇ ਵਿੱਚ ਜਦੋਂ ਮਨੂ ਰਾਜਾ ਹੋਇਆ, ਉਸ ਵੇਲੇ ਸਾਧ ਸੰਗਤ ਜੀ
ਨੌਕਰੀ ਵਪਾਰ ਕਰੀਏ ਤਾਂ ਇਸ ਲੱਖਾਂ
ਇਹਦੇ ਪ੍ਰਥਾਂ ਵਿਸ਼ਨੂੰ ਦਾ ਮਨੂ ਅਵਤਾਰ ਸੀ ਰਾਜਾ, ਇਸ ਦੇ ਪ੍ਰਥਾਂ ਉਸ ਵੇਲੇ ਹਾਹੇ ਅੱਖਰ ਤੋਂ ਹਰ ਦਾ ਜਾਪ ਦਿੱਤਾ।
ਇਸ ਨਿਆਈ ਨਿਆਈ ਸਭ ਨਾਸ ਹੋ ਹੈ।
ਜਦੋਂ ਦੁਆਪਰ ਵਿੱਚ ਵਿਆਸ ਜੀ ਹੋਏ, ਉਹਨਾਂ ਦੇ ਤਾਈਂ ਗੱਗੇ ਅੱਖਰ ਤੋਂ ਗੋਬਿੰਦ ਦਾ ਜਾਪ ਦਿੱਤਾ। ਕਲਯੁਗ ਜਦੋਂ ਸ਼ੰਕਰਾਚਾਰਜ ਹੋਇਆ, ਉਸ ਨੂੰ ਰਾਰੇ ਅੱਖਰ ਤੋਂ ਰਾਮ ਦਾ ਜਾਪ ਦਿੱਤਾ।
ਕਰੋ
ਇਉਂ ਇਹ ਚਾਰੇ ਯੁੱਗਾਂ 'ਚ ਚਾਰ ਜਾਪ ਪ੍ਰਗਟ ਹੋਏ। ਇਹ ਵਾਹਿਗੁਰੂ ਮੰਤਰ ਗੁਪਤ ਹੀ ਰਿਹਾ।
ਆਪਣਾ ਨਾਮ ਜਪ।
ਤੇ ਸਤਿਗੁਰੂ ਨਾਨਕ ਰੂਪ ਧਾਰ ਕਰਕੇ ਇਸ ਪ੍ਰਕਾਰ Guru_Gobind_Singh ਸਾਹਿਬ ਮਹਾਰਾਜ ਲੋਹ ਪ੍ਰਕਾਸ਼ ਲਿਖਿਆ ਹੈ ਕਿ
ਜੇ ਅਸੀਂ ਜਿਉਂਦੇ ਹੋਈਏ ਦੁਆਰਾ ਪੂਰੀ ਹੋ ਜਾਏ,
ਸੋ ਮੰਤਰ ਪ੍ਰਭ ਖਾਲਸੇ ਜਿਨ ਵਾਹਿਗੁਰੂ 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 ਸੱਚ ਮੰਤਰ ਅਖਾਇ, ਜੋ ਖੈ ਤੋਂ ਰਹਿਤ ਹੈ ਤਿੰਨਾਂ ਕਾਲਾਂ ਜਪਣ ਵਾਲਾ, ਇਹ ਵਾਹਿਗੁਰੂ ਮੰਤਰ ਮਾਲਾ ਸਾਹਿਬ ਹੈ, ਪ੍ਰਗਾਜਾ ਪ੍ਰਗਟ ਕੀਤਾ ਹੈ।
ਇਹ ਪੂਰੀ ਹੋ ਜਾਵੇ, ਅਧੂਰੀ ਨਾ ਕੋਈ ਰਾਜ
ਇਸੇ ਪ੍ਰਕਾਰ ਸਾਰਿਆਂ ਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਤੇ ਹੀ ਮੈਂ ਇਸ ਕਾ ਵਿਸਰਾਮ, ਇਹਦੇ ਵਿੱਚ ਸਾਰਿਆਂ ਦੇ ਵਿਸਰਾਮ ਹੈ, ਪਰ ਪ੍ਰਗਟ ਨਹੀਂ ਹੁੰਦਾ।
ਹੋ ਜਾਂਦੇ ਹੈ, ਤੇ ਰਾਜ ਵੀ ਪ੍ਰਾਪਤ ਹੋ ਜਾਂਦੀ ਹੈ, ਆਪਣਾ ਆਨੰਦ ਵੀ ਰਾਜ ਦੀ ਪ੍ਰਾਪਤੀ ਹੁੰਦੀ ਹੈ, ਸਾਰੇ ਸੁੱਖ ਪ੍ਰਾਪਤ ਹੁੰਦੇ
ਸਤਿਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਗੁਰੂ ਨਾਮ ਨੂੰ ਪ੍ਰਗਟ ਕੀਤਾ ਹੈ।
ਕਰਤਨ ਕਾ ਮਿਲੇ ਵਡ ਭਾਗੀ।
ਹਰ Kirtan ਜਿਹੜਾ ਸਾਰੇ ਸੁੱਖਾਂ ਦਾ ਰਸ ਹੈ, ਰਾਜ ਦਾ ਜਿਹੜਾ ਸੁੱਖ ਹੈ ਅਤੇ ਸਾਰੇ ਸੰਕਲਪ ਪੂਰੇ ਹੋਣ ਦਾ ਹੈ, ਸਾਰੀਆਂ ਉਹਦੀਆਂ
ਸਾਧ ਸਾਧੂਆਂ ਦਾ ਗੁਰਾਂ ਦਾ ਦਰਸ਼ਨ, ਜਿਨ੍ਹਾਂ ਦੇ ਅੰਦਰ ਵੱਡੇ ਭਾਗ ਸਨ, ਵਡਿਆਈ ਦੀ ਇੱਛਾ ਭੱਜ ਗਈ, ਨਿਸ਼ਕਾਮੀਆਂ ਪੁਰਖਾਂ ਨੂੰ ਦਰਸ਼ਨ ਮਿਲਿਆ ਹੈ।
ਜਪ ਨਾਮ
ਚੰਗਾ ਮਹਾਰਾਜ ਨਾਮ ਜਪਣਾ ਲੱਖ ਖੁਸ਼ੀਆਂ ਚੜੀਆਂ ਰਹਿੰਦੀਆਂ, ਨਾਮ ਦੇ ਗਾਉਣੇ ਕਰਕੇ, ਦੇ ਗਾਉਣੇ ਕਰਕੇ
ਉਹਨਾਂ ਦੇ ਸਾਰੇ ਜਿਹੜੇ ਪਾਪ ਸੀ ਨਾ, ਜਿਹੜੇ ਜੀਵਨ ਨੂੰ ਗਵਾਉਣ ਵਾਲੇ ਉਹ ਚਲੇ ਗਏ, ਚਲੋ ਪਾਪ ਵੀ ਚਲੇ ਗਏ ਤੇ ਗਵਾਜਾ ਗਏ ਗਵਾਤੇ, ਉਹਨਾਂ ਦੇ
ਜਿਸ ਕੈ ਕਰ ਧੁਰ
ਜਿਨ੍ਹਾਂ ਦੇ ਨਿਸ਼ਾਨ ਦਿਸਦੇ ਹੈ,
ਪਾਪ ਚਲੇ ਗਏ, ਚਲੋ ਪਾਪ ਵੀ ਚਲੇ ਗਏ ਤੇ ਜਿਹੜੇ ਪਾਪੀ ਪੁਰਖ ਸੀ ਉਹਨਾਂ ਦੇ ਤਾਈਂ ਵੀ ਨਰਕ ਆਦਿਕਾਂ ਨੂੰ ਚਿੰਨੀ ਪ੍ਰਾਪਤੀ ਕੀਤੀ, ਨਰਕ ਆਦਿਕ ਉਹਨਾਂ ਦੇ ਗਵਾ ਤੇ ਮੇਖ ਦਿੱਤੇ, ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ।
ਉਹਨਾਂ ਦੇ
ਸਾਰੇ ਜਿੰਨੇ ਕਿਲਵਿਖ ਸੀ ਪਿਛਲੇ ਜਨਮਾਂ ਦੇ, ਇਸ ਜਨਮ ਦੇ, ਉਹ ਸਾਰੇ ਗਏ ਗਵਾਤੇ, ਸਭ ਕਿਲਵਿਖ ਵੀ ਚਲੇ ਗਏ ਤੇ ਗਵਾਜਾ ਉਹਨਾਂ ਨੂੰ ਜਿਹੜਾ ਨਰਕ 'ਚ ਦੁੱਖ ਭੋਗਦਾ ਸੀ ਉਹ ਵੀ ਗਵਾਤਾ। ਨਰਕ ਆਦਿਕਾਂ 'ਚ ਪੈ ਕੇ, ਜੂਨਾਂ 'ਚ ਪੈ ਕੇ ਦੁੱਖ ਨਹੀਂ ਭੋਗਦੇ ਹਨ।
ਸਤਿਗੁਰ ਸਾਹੁ ਪਾਇਆ ਵਡ ਦਾਣਾ।
ਸਤਿਗੁਰੂ ਸ਼ਾਹੂਕਾਰ ਹਨ, ਇਹੋ ਜਿਹੇ ਸ਼ਾਹੂਕਾਰ ਹਨ ਮਹਾਰਾਜ ਸਾਹਿਬ, ਬੜੇ ਦਾਣਾ ਦਾਣਾ ਦਾਤੇ ਹਨ, ਵੱਡੇ ਦਾਣਾ ਦਨਾ ਹਨ ਗੁਰੂ ਸਾਹਿਬ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਪਾਉਣਾ ਕੀਤੇ, ਜੋ ਸਾਰੇ ਦਿਲਾਂ ਦੀ ਜਾਣਦੇ ਹਨ।
ਹਰ ਕੀਏ ਬਹੁ ਗੁਣ ਸਾਂਝਾ।
ਉਹਨਾਂ ਸਤਿਗੁਰਾਂ ਨਾਲ ਮਿਲ ਕੇ ਹਰੀ ਦੀ ਪ੍ਰਾਪਤੀ ਵਾਲੇ ਜਿਹੜੇ ਸਤ ਸੰਤੋਖ ਦਇਆ ਧਰਮ ਗੁਣ ਸੀ ਅਤੇ ਵਰਾਗ ਵੇਖ ਹਰ ਸੰਤੀ ਮੋਖ ਆਦਿਕ ਸਰਵਣ ਮੰਨਣ ਅਧਿਆਸਨ ਆਦਿਕ, ਇਹ ਬਹੁਤ ਗੁਣਾਂ ਦੀ ਸਾਂਝ ਕੀਤੀ ਗੁਰੂ ਸਾਹਿਬ ਨਾਲ। ਸਭ ਦਾ ਗੁਰੂ ਸਾਹਿਬ ਦੇ ਅੱਗੇ ਭੇਟਾ ਕੀਤੀ ਤੇ ਗੁਰਾਂ ਤੋਂ ਦਾਤਾਂ ਪ੍ਰਾਪਤ ਕੀਤੀਆਂ ਬ੍ਰਹਮ ਗਿਆਨ ਦੀਆਂ।
ਜਿਨ ਕਉ ਕਿਰਪਾ ਕਰੀ ਜਗ ਜੀਵਨ।
ਤਨ ਮਨ ਧਨ ਦੇ ਕੇ ਗੁਣਾਂ ਨੂੰ ਪ੍ਰਾਪਤ ਕੀਤਾ ਗੁਰੂ ਸਾਹਿਬ ਦੇ ਪਾਸੋਂ। ਇਹ ਸਾਂਝ ਪਾਈ ਮਹਾਰਾਜ ਨੇ ਗੁਰਸਿੱਖੀ ਦੀ।
ਜਿਨ ਕਉ ਕਿਰਪਾ ਕਰੀ ਜਗ ਜੀਵਨ।
ਜਿਨ੍ਹਾਂ ਤੇ ਸਾਰੇ ਜਗਤ ਦਾ ਜੀਵਨ ਰੂਪ ਜੋ ਬ੍ਰਹਮ ਹੈ, ਉਸ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਹਰ ਉਰ ਧਾਰਿਓ ਮਨ ਮਾਝਾ।
ਉਹਨਾਂ ਨੂੰ ਭਾਈ ਮਨ ਦੇ ਮਾਝਾ ਵਿੱਚ ਹਰੀ ਦੇ ਨਾਮ ਨੂੰ ਉਰ ਉਰ ਅੰਦਰ, ਮਨ ਦੇ ਅੰਦਰ ਉਰ ਜੋ ਹਿਰਦੇ ਸਥਾਨ ਦੇ ਵਿੱਚ ਮਨ ਰਹਿਣ ਵਾਲਾ ਹੈ, ਉਸ ਮਨ ਦੇ ਮਾਝਾ ਵਿੱਚ ਹਰੀ ਨੂੰ ਧਾਰ ਲਿਆ। ਜਿਸ ਵੇਲੇ ਹਿਰਦੇ 'ਚ ਵਸਾਉਣਾ ਕੀਤਾ ਹਰੀ ਦੇ ਨਾਮ ਨੂੰ, ਤੇ ਮਨ ਦੇ ਵਿੱਚੋਂ ਮਾਝਾ।
ਪ੍ਰਾਪਤ ਹੋ ਗਿਆ ਪਰਮੇਸ਼ਰ।
ਧਰਮ ਰਾਏ ਦਰ ਕਾਗਦ,
ਹਰ ਉਰ ਧਾਰਿਓ ਹਰੀ ਨੂੰ ਦਿਲ 'ਚ ਵਸਾਇਆ ਤੇ ਮਨ ਵਿੱਚੋਂ ਹੀ ਮਾਝਾ ਪ੍ਰਾਪਤ ਹੋ ਗਿਆ, ਵਿੱਚੋਂ ਮਾਝਾ ਮੈਂ ਵਿੱਚੋਂ ਪ੍ਰਾਪਤ ਹੋ ਗਿਆ ਮਨ ਦਿਓ।
ਧਰਮ ਰਾਏ ਦਰ ਕਾਗਦ ਫਾਰੇ।
ਸਤਿਗੁਰੂ ਜੀ ਕਹਿੰਦੇ ਫਿਰ ਧਰਮ ਰਾਜਾ ਦੇ ਜਿਹੜੇ ਦਰਵਾਜ਼ੇ ਦੇ ਕਾਗਜ਼ ਸੀ ਨਾ, ਚਿੱਤਰਗੁਪਤ ਸਾਹਿਬ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ, ਉਹਦੇ ਦਰ 'ਚ ਪਹੁੰਚਾਉਣ ਵਾਲੇ ਪੁੰਨ ਪਾਪ ਜੋ ਵੀਜੇ ਸਭ ਧਰਮ ਰਾਜ ਕੇ ਜਾਹੀ। ਸਕਾਮ ਕਰਮੀਆਂ ਨੂੰ ਵੀ ਧਰਮ ਰਾਜੇ ਦੇ ਜਾਣਾ ਪੈਂਦਾ ਹੈ, ਲਿਖਿਤ ਕਰਮਾਂ ਵਾਲਿਆਂ ਨੂੰ ਵੀ ਜਾਣਾ ਪੈਂਦਾ ਹੈ। ਇਉਂ ਧਰਮ ਰਾਜਾ ਦੇ ਦਰ ਦੇ ਜਿਹੜੇ ਕਾਗਜ਼ ਸੀ ਨਾ, ਉਹ ਸਾਰੇ ਪਾੜ ਦਿੱਤੇ। ਜਿਹਦਾ ਕਾਗਜ਼ ਪਾੜ ਦੇ ਉਹਦੇ ਵਾਸਤੇ ਫਿਰ ਮੁਕੱਦਮਾ ਨਹੀਂ ਕੋਈ ਹੁੰਦਾ। ਇਸੇ ਪ੍ਰਕਾਰ ਅੰਤःਕਰਨ ਜਿਹੜਾ ਸੀ, ਜਿੰਨੇ ਜਨਮ ਤੋਂ ਲਾ ਕੇ ਕਰਮ ਕੀਤੇ ਹੈ, ਜਿਉਂ ਸੁਰਤ ਸੰਭਾਲੀ ਹੈ, ਉਹ ਜੇ ਕਦੇ ਨਿਗਾਹ ਮਾਰ ਕੇ ਵੇਖੀਏ ਸਾਰੇ ਅੰਦਰ ਉਕਰੇ ਪਏ, ਜੋ ਜੋ ਕੀਤੇ ਹੈ ਬੱਚੇ ਪੁਣੇ 'ਚ, ਜਵਾਨੀ 'ਚ, ਘਰ ਦੀ ਜਵਾਨੀ 'ਚ, ਉਹ ਧਰਮਰਾਜ ਦੇ ਕਾਗਜ਼ ਹੈ ਜਿਹੜੇ ਅੰਤःਕਰਨ ਦੇ ਸੰਸਕਾਰ ਹੈ। ਉਹ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ ਦਾ ਉੱਤੇ ਪਾ ਕਰਕੇ ਜਿਵੇਂ ਬੁਲਾਵੇ ਦਾ ਕਾਗਜ਼ ਪਾੜਤਾ ਸੀ, ਐਂ ਧਰਮਰਾਜ ਦੇ ਘਰ 'ਚ ਪਹੁੰਚਾਉਣ ਵਾਲੇ ਅੰਤःਕਰਨ ਦੇ ਸੰਸਕਾਰ ਰੂਪੀ ਕਾਗਜ਼ ਪਾੜ ਦਿੱਤੇ।
ਜਨ ਨਾਨਕ ਲੇਖਾ ਸਮਝੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਲੇਖਾ ਬ੍ਰਹਮ ਗਿਆਨ ਦਾ ਸਮਝਾ ਦਿੱਤਾ ਗੁਰਾਂ ਨੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।